ਮਿੱਤਰੋ, ਟਰੈਕਟਰ ਨਾ ਅੱਜ ਤਿੰਨ ਲਿਆਇਆ ਗੁਰਲਾਲ, ਦੋ ਸਵਰਾਜ ਨੇ ਤੇ ਇੱਕ ਹੈਗਾ ਸੋਨਾਲੀਕਾ DI 750। ਬਾਈ ਕਹਿੰਦਾ ਤਿੰਨਾਂ ਦੇ ਰੇਟ ਵਾਜਬ ਨੇ, ਜੇ ਕਿਸੇ ਸੱਜਣ ਨੇ ਖਰੀਦਣੇ ਆ ਮਿੱਤਰੋ, ਪਿੰਡ ਫਰਵਾਹੀ ਆ ਬਾਈ ਦਾ, ਬਰਨਾਲੇ ਦੇ ਨਾ ਬਿਲਕੁਲ ਲਾਗੇ 3 ਕਿਲੋਮੀਟਰ ਦੀ ਦੂਰੀ ਤੇ ਪੈ ਜਾਂਦਾ। ਕੱਲੇ ਕੱਲੇ ਟਰੈਕਟਰ ਦੀ ਜਾਣਕਾਰੀ ਆਪਾਂ ਲਵਾਂਗੇ ਗੁਰਲਾਲ ਤੋਂ। ਗੁਰਲਾਲ, ਆਪਾਂ ਇਹ ਤੋਂ ਸ਼ੁਰੂਆਤ ਕਰਦੇ ਹਾਂ ਬਾਈ। ਜਿਹੜਾ DI 750 ਗਾ, ਇਹ ਕਿੰਨਾ ਮਾਡਲ ਆ?
ਇਹ 20 ਮਾਡਲ ਆ ਵੱਡੀ।
2020 ਮਾਡਲ ਹੈ। ਕੋਈ ਟਰੈਕਟਰਾਂ ਦਾ ਆਪਣਾ ਹੱਥ ਪਾਰਟ ਪੇਂਟ ਤਾਂ ਨਹੀਂਗਾ?
ਨਹੀਂ, ਉਹ ਹੈਗਾ 13 ਮਾਡਲ ਦੇ ਮਾੜਾ ਮੋਟਾ।
13 ਤੇ ਥੋੜਾ ਮੋਟਾ ਹੈਗਾ, ਇਹ ਦੋਨੇ ਓਰੀਜਨਲ ਨੇ।
ਨਾਲ ਨੇ।
ਆਹ ਸਵਰਾਜ ਕਿੰਨਾ ਮਾਡਲ ਹੈ?
ਇਹ 21 ਮਾਡਲ ਹੈ।
ਇਹ 21 ਮਾਡਲ ਆ। ਆਹ ਹੈਗਾ?
ਇਹ 20 ਮਾਡਲ ਹੈ।
ਇਹ ਹੈਗਾ 20 ਮਾਡਲ। ਇਹਦਾ ਨੰਬਰ ਕਿੱਥੋਂ ਦਾ ਬਾਈ?
ਪੰਜਾਬ ਦਾ ਜੀ, ਰਾਜਪੁਰੇ ਦਾ।
ਰਾਜਪੁਰੇ ਦਾ ਨੰਬਰ ਹੈ।
ਫਸਟ ਪਾਰਟੀ ਦਾ।
ਧਰਮੇ ਫਸਟ ਪਾਰਟੀ ਦਾ ਬਾਈ ਕਹਿੰਦਾ, ਇੱਧਰ ਆਈ।
ਜਮਾ ਨਵਾਂ ਟਰੈਕਟਰ ਆ ਭੱਟੀ।
2020 ਮਾਡਲ।
ਵੀ ਸੀਲ ਨਹੀਂ ਟੁੱਟੀ ਟਰੈਕਟਰ ਦੀ ਇੱਕ ਵੀ।
ਇੱਕ ਵੀ ਸੀਲ ਨਹੀਂ ਬਾਈ ਕਹਿੰਦਾ ਹੋਈ।
ਕਲੱਚ ਵੀ ਨਹੀਂ ਖੁੱਲਿਆ, ਸੀਲਡ ਆ ਟਰੈਕਟਰ ਸਾਰਾ।
ਆਹ ਦੇ, ਆਹ ਸੀਲ ਵੀ ਦਿਖਾ, ਦੇਖ ਕਿਉਂ।
ਜਮਾ ਸੀਲਡ ਆ ਸਾਰਾ।
ਉਹ ਤੋਂ ਬਾਅਦ ਹੋਰ ਵੀ
ਕਿਤੇ ਰਿਮ ਤੇ, ਕਿਤੇ ਮਗਰਾੜ ਤੇ, ਕਿਤੇ ਵੀ ਹੈ ਨਹੀਂ ਕਲਮ ਇਹਦੇ। ਪੈਰ ਪੂਰ ਦਾ ਚੈੱਕ ਕਰਾ ਦੇ। ਮੂਹਰਲੇ ਟਾਇਰ ਨਾਲ ਦੇ ਨੇ, ਪਿਛਲੇ ਆਪਾਂ ਹੀ ਬਦਲਨੇ, ਪਿਛਲੇ ਥੋੜੇ ਅੱਧੇ ਕੁ ਟਾਇਰ ਸੀ।
ਅੱਛਾ, ਆਹ ਟਾਇਰ ਆਪਾਂ ਬਦਲੇ, ਆਹ ਟਾਇਰ ਨਾਲ ਦੇ।
ਨਾਲ ਚਾਰੇ ਟਾਇਰ ਹੀ ਨਾਲ ਦੇ ਸੀ ਇਹਦੇ।
ਇਹਦੇ ਤਾਂ ਬੰਪਰ ਵੀ ਨਾਲ ਦਾ ਹੋਊ ਬਾਈ?
ਨਾਲ ਦਾ ਨਾਲ ਦਾ।
ਇਹ ਤੇ ਵੀ ਕੋਈ ਰੰਗ ਨਹੀਂ ਵੱਜਿਆ ਹੈ। PB 39 ਰਾਜਪੁਰੇ ਦਾ ਨੰਬਰ ਹੈ।
ਰਾਜਪੁਰੇ ਦਾ ਨੰਬਰ।
ਓਕੇ।
ਜਮਾ ਨਵਾਂ ਟਰੈਕਟਰ ਹੈ।
ਕੱਲਾ ਕੱਲਾ ਸਟਿੱਕਰ ਧਰਮੇ, ਕੱਲਾ ਕੱਲਾ ਮਾਰਕਾ ਹੈ। ਤੇ ਦੇ ਆ ਲੈ ਹਿੱਸਾ ਚੈੱਕ ਕਰਵਾ, ਹਿੱਸਾ ਦੇਖ।
ਕਿਤੇ ਵੀ ਝਰੀਟ ਹੈ ਨਹੀਂ ਟਰੈਕਟਰ ਦੇ ਹਿੱਸੇ ਤੇ, ਨੇ ਹਿੱਸੇ ਤਾਂ ਆਮ ਝਰੀਟ।
ਇਹ ਉਦਾਂ ਗੁਰਲਾਲ ਕਿੰਨਾ ਕੁ ਚੱਲਿਆ ਹੋਣਾ ਬਈ?
ਚੱਲਿਆ ਹੈਗਾ 2500 ਘੰਟਾ, 2570 75 ਘੰਟੇ।
ਭੱਠੀ ਧਰਮੇ ਚੈੱਕ ਕਰਵਾ, ਨਾਲ ਦੀ ਆ ਬਈ, ਦੇਖ। ਆ ਦੇਖੀ, ਆ ਕਰਵਾ ਚੈੱਕ ਲੈ। ਬੈਰਿੰਗ
ਕਿਸੇ ਪਾਸੇ ਵੀ ਦਾਗ ਨਹੀਂ, ਮਗਰਾੜ ਦੇਖ ਲੈ।
ਕਲੱਚ ਵੀ ਨਹੀਂ ਖੁੱਲਿਆ ਹਾਲ ਤੇ ਇਹਦਾ।
ਪੈਰਦਾਨ ਦੀ ਦੇਖ ਲੈ ਕਿੰਨੇ ਕੁ ਪੈਰਦਾਨ ਦੋਨੇ ਚੈੱਕ ਕਰਾ।
ਪੈਰਦਾਨ ਚੈੱਕ ਕਰਵਾ ਦੇ ਲੈ। ਉਹ ਪਲੇਟਾਂ ਪਲੂਟਾਂ ਉਹ ਦਿਖਾਈ, ਸਟਿੱਕਰ ਸਾਹਮਣੇ ਦੇਖ। ਕਿਉਂ 20 ਮਾਡਲ ਹੈ।
20 ਮਾਡਲ ਹੈ।
ਮਤਲਬ ਕੰਡੀਸ਼ਨ ਇਹਦੀ ਐਂ ਕਹਦੀ ਵੀ 23 ਵਰਗੀ।
23 ਵਰਗੀ ਪਈ ਆ। ਰਿਮ ਰੁਮ ਚੈੱਕ ਕਰਾ ਦੇ, ਅੰਦਰੋਂ ਮਗਰਾੜ ਚੈੱਕ ਕਰਾ ਦੇ।
ਹਾਂ ਦੇਖੋ ਬਈ, ਆ ਵੇਟ ਨਾਲ ਦੇ ਨੇ ਕਿ ਇਹਨਾਂ ਦੇ?
ਨਹੀਂ, ਨਾਲ ਦੇ ਵੇਟ ਹੈ।
ਅਸੀਂ ਇਹਨਾਂ
ਉਹ ਆਉਂਦੇ ਨਹੀਂ 60 ਵਾਲੇ, 60 ਚ ਆਉਂਦੇ ਤੇ ਲਵਾਏ ਹੋਏ ਨੇ ਬੰਦੇ ਸਪੈਸ਼ਲ।
ਇਹਦੇ ਕੋਲ ਲਵਾਏ ਹੋਏ ਨੇ।
ਲਵਾਏ ਹੋਏ ਨੇ।
ਜਾਣੀ ਕਿ ਸੈਂਸਰੀ ਪਲੱਸ ਕੀਤੀ ਹੋਈ ਆ।
ਹਾਂ।
ਧਰਮੇ ਦੇਖੋ, ਮਗਰਾੜਾਂ ਦੀ ਜੜਾ ਜੋੜਾ ਕਰਵਾਈ ਚੈੱਕ ਲੈ। ਰਿਮ ਅੰਦਰੋਂ ਕਰਵਾ ਚੈੱਕ।
ਜਿੱਕਾਂ ਦਾ ਦੇਖ ਲੈ ਕਿਸੇ ਪਾਸੋਂ ਚੀਜ਼ਾਂ ਚੂਜ਼ਾਂ ਦਾ।
ਹਾਂ, ਟਰੈਕਟਰ ਬਾਹਲਾ ਨਵਾਂ ਬਈ। 22 ਮਾਡਲ ਹੈ, ਪੰਜਾਬ ਦਾ ਨੰਬਰ ਹੈ, ਫਸਟ ਪਾਰਟੀ।
20 ਮਾਡਲ।
ਸੌਰੀ, 20 ਮਾਡਲ।
20 ਮਾਡਲ।
ਇਹ ਡਬਲ ਡਿਸਟ੍ਰੀਬਿਊਟਰ ਹੈ?
ਹਾਂ ਹਾਂ, ਡਬਲ, ਫੁੱਲ ਟੌਪ ਮਾਡਲ।
ਫੁੱਲ ਟੌਪ ਹੈ। ਤੇ ਬਈ ਮੈਨੂੰ ਐ ਦੱਸੋ, ਇਹ ਚੱਲਿਆ ਕਿੰਨਾ ਕੁ ਹੋਇਆ ਦੀ?
2500 ਮਤਲਬ 70 ਕੁ ਘੰਟੇ।
2570 ਘੰਟੇ।
ਓਰੀਜਨਲ ਚੱਲਿਆ ਕਰ, ਮੀਟਰ ਨਹੀਂ ਬੈਕ ਮੁੜਿਆ ਹੋਇਆ।
ਅੱਛਾ, ਇਹਨੂੰ ਸਟਾਰਟ ਕਰੀ ਬਈ, ਆਪੇ ਦੀ ਵੜਕ ਤਾਂ ਦੇਖ ਲਈਏ। 20 ਮਾਡਲ ਆ ਧਰਮੇ, ਜਮਾ ਨਵਾਂ ਟਰੈਕਟਰ ਪਿਆ। ਹਾਂ, ਵਾਹ।
ਛੇੜ ਛਾੜ ਹੋਵੇ, ਧੂਆਂ ਮਾਰਦਾ ਯਾਰ, ਧੂਆਂ ਮਾਰਦਾ।
ਧੂਆਂ ਨਹੀਂ ਦਿਖਾਉਂਦਾ।
ਕੋਈ ਤੇਲ ਨਾਲ ਨਹੀਂ ਛੇੜ ਛਾੜ ਹੋਈ ਪਈ ਨੇ, ਤੇਲ ਨਾਲ ਧੂਆਂ ਮਾਰਨਾ ਮਾਰਦਾ ਟਰੈਕਟਰ।
ਸਹੀ ਗੱਲ ਆ। ਕਰਿਓ, ਬੰਦ ਕਰਿਓ। ਧਰਮੇ ਬਾਹਲੀ ਤਕੜੀ ਸੈਟਿੰਗ ਆ ਟਰੈਕਟਰ ਦੀ ਬਈ।
ਆਹ ਸੀਲਾਂ ਸੂਲਾਂ ਪਰ ਤੇਲ ਵਾਲੀ ਟੁੱਟੀ ਨਹੀਂ, ਨਹੀਂ ਤਾਂ ਤੇਲ ਵਧਾ ਦੇ ਤਾਂ ਲੰਬ ਮਾਰਦਾ।
ਹਾਂ, ਇੱਥੇ ਤੇਲ ਵਧਾਇਆ ਘਟਾਇਆ ਜਾਂਦਾ, ਦੇਖ ਲੈ ਜਮਾ ਸੀਲਡ ਪਿਆ ਲੈ। ਆ ਕਰਵਾਈ ਚੈੱਕ, ਦੇਖ ਕਿਉਂ।
ਤੇ ਇਹਦੇ ਆਹ ਵੀ ਲਾਈਟਾਂ ਲੂਟਾਂ ਸਾਰੀਆਂ ਚੱਲਦੀਆਂ ਨੇ ਬਈ ਚਾਬੀ ਤੋਂ, ਮੈਂ ਦੇਖੀ।
ਪੂਰਾ ਵਧੀਆ ਚੱਲਦਾ ਸਾਰਾ ਸਮਾਨ।
ਬੱਤੀ ਬੁੱਤੀ ਲੱਗੀ ਹੋਈ ਆ।
ਪੱਖੀ ਪੁੱਖੀ ਸਾਰਾ ਚੱਲਦਾ।
ਇਹਦਾ ਰੇਟ ਦੱਸੀ ਬਈ, ਵਾਜਬ ਵਾਜਬ ਜਿਹਾ ਰੇਟ ਲਾਈਂ। ਇਹਦੀ ਡਿਮਾਂਡ ਕੀ ਰੱਖੀ ਆ?
ਕਹਿੰਦੇ ਤਾਂ 5.5 ਦੇ, 5 ਲੱਖ ਤੇ 35,000 ਦਾ ਭੱਟੀ।
5 ਲੱਖ ਤੇ 35,000 ਦਾ।
ਹਾਂ।
ਇਹਦੇ ਪਰ ਲੋਨ ਕਿੰਨੇ ਕੁ ਦਾ ਹੋ ਜੂ ਜੇ ਕੋਈ ਕਰਵਾਉਣਾ?
4.5 ਦਾ ਕਰਾ ਦਾਂਗੇ ਲੋਨ।
4.5 ਲੱਖ ਦਾ ਲੋਨ ਹੋ ਜੂ।
ਹਾਂ।
5.25 ਲੱਖ ਦਾ ਆਪਾਂ ਦੇ ਦਾਂਗੇ।
ਹਾਂ, ਸਵਾ ਦਾ ਦੇ ਦਾਂ ਯਾਰ, ਕਹਿਤਾ ਤੈਂ।
ਠੀਕ ਹੈ, 5.25 ਦਾ ਹੋ ਜੂਗਾ।
ਹਾਂ।
ਤੇ ਰੁਪਈਆ ਰਹਿ ਗਿਆ ਕਿੰਨਾ? 75,000?
75,000 ਰੁਪਏ ਰਹਿ ਗਿਆ।
75,000 ਲਿਆਓ ਤਾਂ ਸੋਨਾਲੀਕਾ ਲੈ ਜਾਓ ਮਿੱਤਰੋ, ਆਜੋ ਫਟਾਫਟ ਪਿੰਡ।
60,000 ਰੁਪਏ ਲਿਆਓ ਬੰਦਾ, 60,000 ਵਧੀਆ ਬੰਦੇ ਦਾ ਸਿੰਬਲ ਹੈ।
ਹਾਂ।
ਤਾਂ 60 ਦੇ ਕੇ ਕਰਾ ਦਾਂਗੇ ਲੋਨ।
ਫਿਰ ਇਹ ਤਾਂ ਮੁੜ ਕੇ
4,70,000 ਦਾ ਲੋਨ ਹੋ ਜੂ ਉਹਦਾ।
ਠੀਕ ਹੈ।
ਬੰਦਾ ਸਹੀ ਹੈ ਬੰਦਾ।
ਆਜੋ ਮਿੱਤਰੋ ਓਏ।
ਹਾਂ।
ਟਰੈਕਟਰ ਬਾਹਲਾ ਨਵਾਂ ਯਾਰ, ਟਰੈਕਟਰ ਦੀ ਤਸੱਲੀ ਵੀ ਪੂਰੀ ਹੈ ਨਾ ਬਾਈ?
ਨਵਾਂ ਟਰੈਕਟਰ ਆ ਵੀਰੇ, ਚਾਹੇ ਆਪਾਂ ਖਰਚਾ ਦੇ ਦਾਂਗੇ ਬੰਦਾ ਜੇ ਕੰਡੀਸ਼ਨ ਕੰਨੀ ਆ ਕੇ ਛੱਡ ਜੇ।
ਇਹ ਸਪੀਡਾਂ 'ਚ ਕਿੰਨੀ ਹੈ ਜਾ?
ਇਹ 3 ਸਪੀਡ ਹੈ।
3 ਸਪੀਡ ਹੈ।
ਹੂੰ।
ਫੇਰ ਤਾਂ ਜਮੀ ਰੰਗ ਲੱਗ ਗਏ ਯਾਰ।
ਹੂੰ।
ਜਿਹੜਾ ਆਹ ਖੜਾ ਬਈ, ਆਹ ਕਿੰਨਾ ਮਾਡਲ ਹੈ?
ਇਹ 21 ਮਾਡਲ ਹੈ।
ਇਹ ਵੀ 21 ਮਾਡਲ ਹੈ।
ਹਾਂ।
ਓਕੇ, ਇਹਦਾ ਨੰਬਰ ਕਿੱਥੋਂ ਦਾ ਗੁਰਲਾਲ?
ਇਹ ਵੀ ਪੰਜਾਬ ਨੰਬਰ ਹੀ ਹੈ।
ਪੰਜਾਬ ਨੰਬਰ ਹੈ।
ਹਾਂ।
ਪਾਰਟੀ ਇਹ ਵੀ ਫਸਟ ਹੈ?
ਫਸਟ ਪਾਰਟੀ ਹੈ ਜੀ।
ਓਕੇ।
2 ਸਪੀਡ ਹੈ।
2 ਸਪੀਡਾਂ 'ਚ ਸੈਂਟਰ ਗੇਅਰ ਹੈ।
14 ਦੇ ਟਾਇਰਾਂ ਹਾਂ, 14 ਦੇ ਟਾਇਰਾਂ 'ਚ।
ਇਹ 14 ਦੇ ਗੇਅਰ ਟਾਇਰਾਂ 'ਚ ਹੈ। ਆ ਤਾਂ ਮੇਰੇ ਰਿਮ ਚੈੱਕ ਕਰਵਾਏ ਦੇ ਸਾਰੇ।
ਟਰੈਕਟਰ ਇਹ ਵੀ ਠੀਕ ਹੈ।
ਕੰਡੀਸ਼ਨ ਤਾਂ ਇਹ ਵੀ ਓਰੀਜਨਲ ਆ?
ਹਾਂ, ਓਰੀਜਨਲ ਹੀ ਹੈ।
ਇਹਦੀ ਆ ਖੋਲਿਓ, ਸ਼ੋ ਖੋਲਿਓ।
ਮਾੜਾ ਮੋਟਾ ਇਹਦੇ ਅੱਜ ਮੈਂ ਆਰਮ ਉਰਮ ਜੇ ਤੇ ਮਾੜਾ ਮੋਟਾ ਜਿਹਾ ਲੱਗਿਆ ਹੋਇਆ ਉਹ, ਬਾਕੀ ਓਰੀਜਨਲ ਸਾਰਾ।
ਅਸਲ ਸਪੈਡਰ ਨਾਲ ਇੱਥੇ ਆਹ ਆਰਮ ਤੇ
ਹਾਂ। ਵਿੱਚੋਂ ਚੈੱਕ ਕਰਾ ਦੇ, ਵਿੱਚੋਂ ਸੀਲਡ ਸਾਰਾ ਟਰੈਕਟਰ।
ਤਾਂ ਮੈਂ ਵਿੱਚੋਂ ਬਾਈ ਕਹਿੰਦਾ ਓਰੀਜਨਲ ਆ ਸਾਰਾ। ਰੇਡੀਏਟਰ ਦਿਖਾ ਅੱਗੇ ਹਨਾ।
ਨਹੀਂ, ਚੰਗਾ ਸਾਰਾ ਹੀ। ਪਿੱਛੋਂ ਪੁੱਛੋਂ ਦਿਖਾ ਦੇ।
ਇਹ ਗੁਰਲਾਲ ਕਿੰਨਾ ਕੁ ਚੱਲਿਆ ਹੋ ਸਕਦਾ ਬਾਈ?
ਇਹ ਨਹੀਂ ਦੇਖਿਆ ਮੀਟਰ ਕਿੰਨਾ ਕੁ ਉਹਦਾ। ਇਹ ਚੱਲਿਆ 1800 ਘੰਟਾ।
ਲੈ।
1880 ਘੰਟੇ ਨੇ।
1800?
80।
1880 ਘੰਟੇ ਚੱਲਿਆ ਹੈ ਧਰਮੇ। ਡਬਲ ਪੰਪ ਹੈ, ਰਿਵਰਸ PTO ਹੈ।
ਹੂੰ।
2 ਸਪੀਡਾਂ ਦੇ ਵਿੱਚ ਹੈ, 14 ਦੇ ਟਾਇਰਾਂ 'ਚ ਹੈ। ਤੇ ਆਹ ਦੇਖੀ, ਆਹ ਦੇ ਆਹ ਦੇਖ, ਆਹ ਸਟਿੱਕਰ ਕੰਪਨੀ ਦਾ ਲੱਗ ਕੇ ਆਉਂਦਾ ਹੁੰਦਾ, ਦੇਖ ਪਈ ਨਾ ਗੂੰਦ ਉਵੇਂ। ਤੇ ਆਹ ਦੇਖ, ਆਹ ਬੈਰਿੰਗ ਵੀ ਕਰਵਾ ਚੱਕ ਲੈ।
ਚਮਕ ਦਮਕ ਬਹੁਤ ਰੈਡ ਦੀ, ਰਿੰਬਾਂ ਨੂੰ ਬਹੁਤ ਬਹੁਤ ਚੰਗਾ।
ਆਹ ਦੇਖੋ, 21 ਮਾਡਲ ਹੈ ਨਾ, ਆਹ ਕਰੋ ਕਰਾਂ ਬੈਰਿੰਗ ਚੈੱਕ, 21 ਮਾਡਲ। ਤੇ ਬਾਕੀ ਰੇਸ ਹਲੇ ਤੱਕ ਇਹਦੀ ਵੀ ਜਮੇ ਨਹੀਂ ਕਿਸੇ ਨੇ ਖੋਲੀ ਖਾਲੀ ਹੋਈ।
ਨਾ, ਸੀਲਡ ਖੁੱਲਿਆ ਵੀ ਨਹੀਂ।
ਆਹ ਦੇ ਜਮਾ ਸੀਲਡ ਪਿਆ ਦੇਖ। ਟਰੈਕਟਰ ਟਰੂਕਟਰ ਨੂੰ ਕੋਈ ਚਾਬੀ ਨਹੀਂ ਲੱਗੀ ਹੋਈ।
ਹਿੱਸੇ ਹੁੱਸੇ ਦਾ ਵੀ ਚੰਗਾ ਪੂਰਾ ਹਿੱਸਾ ਨਹੀਂ ਆਊ।
ਤੇ ਬਈ ਮੈਨੂੰ ਇਹ ਦੱਸਿਓ।
ਪਿੱਛੋਂ ਦਿਖਾ ਦੇ ਧਰਮ ਮਾੜਾ ਜਿਹਾ।
ਹਾਂ, ਪਿੱਛੋਂ ਵੀ ਚੈੱਕ ਕਰਵਾ ਕੇ ਆਇਆ ਇਹਨੂੰ। ਆਹ ਦੇਖ ਲੈ, ਇਹ ਵੀ ਆ ਟਰੈਕਟਰ ਘੈਂਟ ਪਿਆ ਬਈ ਜਮੀ। ਇਹਦੀ ਗੁਰਲਾਲ ਕੀ ਡਿਮਾਂਡ ਹੈ ਟਰੈਕਟਰ ਦੀ ਬਈ?
ਇਹ ਦੇ ਦਾਂਗੇ 630 ਦਾ।
6,30,000 ਡਿਮਾਂਡ ਹੈ।
ਹੂੰ।
ਛੱਡਾਂਗੇ ਕਿੰਨੇ ਦਾ ਆਪਾਂ ਇਹ?
ਕਰ ਦਾਂਗੇ ਮਾਣ ਤਾਨ ਵੱਡੇ ਦਾ।
ਹੋਊਗਾ ਮਾਣ ਤਾਨ ਫੁੱਲ?
620 ਦਾ ਦੇ ਦਾਂਗੇ ਲਾਸਟ।
6,20,000 ਦਾ ਮਿੱਤਰੋ ਇਹ ਬਣ ਜੂ। ਆਜੋ ਫਟਾਫਟ, ਪਿੰਡ ਫਰਵਾਹੀ ਤੇ ਜ਼ਿਲ੍ਹਾ ਬਰਨਾਲਾ। ਬਰਨਾਲੇ ਤੋਂ ਨਾ ਇਹ 3 ਕਿਲੋਮੀਟਰ ਦੀ ਦੂਰੀ ਤੇ ਪੈ ਜਾਂਦਾ। ਇੱਕ ਟਰੈਕਟਰ ਇੱਧਰਲੇ ਪਾਸੇ ਖੜਾ। ਆਹ ਕਿੰਨਾ ਮਾਡਲ ਆ ਗੁਰਲਾਲ?
ਇਹ 13 ਮਾਡਲ ਹੈ।
ਇਹ 2013 ਮਾਡਲ ਹੈ।
ਹਰਿਆਣਾ ਨੰਬਰ ਹੈ।
ਅੱਛਾ, ਇਹ HR number ਹੈ।
ਹੂੰ।
ਇਹਦੀ ਕਿੱਥੋਂ ਕਿੱਥੋਂ ਟੱਚਿੰਗ ਮੈਚਿੰਗ ਜੀ ਹੋਈ ਹੋਈ ਆ?
ਇਹਦੀ ਸ਼ੋ ਓਰੀਜਨਲ ਹੈ, ਮਗਰਾੜ ਓਰੀਜਨਲ ਨੇ।
ਸ਼ੋਅ ਤੇ ਮਗਰਾੜ ਮੇਨ ਨੇ, ਓਰੀਜਨਲ ਨੇ।
ਹਾਂ, ਮਾੜੀ ਮੋਟੀ ਬਾਡੀ ਲਾਈਨ ਤੇ ਹੋਈ ਹੋਈ ਹੈ ਇਹਦੇ।
ਅੱਛਾ।
ਇੰਜਣ ਓਰੀਜਨਲ ਹੈ, ਜਿਵੇਂ ਆਹ ਚੀਜ਼ਾਂ ਤੇ ਪੰਪਾਂ ਤੇ ਹੋ ਗਿਆ ਤੇ ਆਹ ਸੈਲਫ ਤੇ ਹੋ ਗਿਆ।
ਮਤਲਬ ਬਾਹਰੀ ਫੁਆਰਾ ਫੁਆਰਾ ਕਿਤੇ ਲੱਗਿਆ ਹੋਇਆ ਊਂ ਨਹੀਂ, ਮਤਲਬ ਅੰਦਰੋਂ ਨਹੀਂ ਕੋਈ ਚੱਲ ਚਲਾ ਵੀ ਤੁਸੀਂ ਦੇਖਿਓ ਕਿਵੇਂ?
ਬਾਹਲੀ ਮਾੜਾ ਮੋਟਾ ਹੀ ਵੱਜੀ ਨਹੀਂ ਨਹੀਂ, ਅੰਦਰੋਂ ਸਾਰੇ ਹੀ ਨਹੀਂ। ਚਲਾਈ ਦਾ ਵਧੀਆ।
ਚਲਾਈ ਦਾ ਚੰਗਾ ਇਹ?
ਹਾਂ, ਚਲਾਈ ਦਾ ਚੰਗਾ।
ਓਕੇ, ਬਸ ਮੇਨ ਹੁੰਦਾ ਚਲਾਈ ਦਾ ਚੰਗਾ। ਪਾਵਰ ਸਟੀਅਰਿੰਗ ਹੈ।
ਹਾਂ, ਡਬਲ ਪੰਪ।
ਮਾਡਲ 13 ਹੈ।
13।
ਡਬਲ ਪੰਪ ਦੇ ਵਿੱਚ ਹੈ।
ਹਾਂ, ਰਿਵਰਸ ਪੀਟੀਓ।
ਹਾਂ, ਰਿਵਰਸ ਪੀਟੀਓ, ਕਨੋਪੀ ਲੱਗੀ ਹੋਈ ਹੈ ਧਰਮੇ। ਤੇ ਆਹ ਲਿੰਕਾਂ ਲੂੰਕਾਂ ਦਾ ਕਰਵਾ ਚੈੱਕ, ਹੁੱਕ ਇਹਦੀ ਵਧੀਆ ਪਈ ਹੈ। ਲਿੰਕਾਂ ਦਾ ਵੀ ਚੰਗਾ ਪਿਆ ਟਰੈਕਟਰ ਵੀ, ਕੋਈ ਟੁੱਟ ਭੱਜ ਨਹੀਂ।
ਨਾ, ਤੋੜ ਭੰਨ ਨਹੀਂ ਹੈਗੀ।
ਇਹਦੀ ਕੀ ਡਿਮਾਂਡ ਆ ਬਾਈ?
ਰੇਟ ਤਾਂ ਇਹਦਾ 380 ਕਹੀ ਜਾਂਦੇ ਆ ਪੱਟੀ, ਆਪਾਂ ਦੇਵਾਂਗੇ 3.5 ਲੱਖ ਦਾ ਇਹ ਲਾਸਟ।
3,50,000 ਦਾ ਦੇ ਦਾਂਗੇ।
ਹਾਂ।
ਓਕੇ, ਤੇ ਲੈ ਮਿੱਤਰੋ, ਆਜੋ ਕਰਾਂ ਫਟਾਫਟ, ਜੇ ਕਿਸੇ ਸੱਜਣ ਨੇ 13 ਮਾਡਲ ਖਰੀਦਣਾ ਜਾਂ ਫਿਰ 20 ਮਾਡਲ ਸੋਨਾਲੀਕਾ DI 750 ਖਰੀਦਣਾ ਤੇ ਜਾਂ ਫਿਰ ਖਰੀਦਣਾ 855, ਪਿੰਡ ਫਰਵਾਹੀ, ਜ਼ਿਲ੍ਹਾ ਬਰਨਾਲਾ। ਤੇ ਗੁਰਲਾਲ, ਆਪਣਾ ਨੰਬਰ ਦੱਸੀ ਬਾਈ।
99152 75331।
75331। ਮਿੱਤਰੋ, ਦੋ ਟਰੈਕਟਰਾਂ ਦੇ ਉੱਪਰ ਤਾਂ ਲੋਨ ਵੀ ਹੋ ਜੂ ਨਾ ਵੀ ਉਹਨਾਂ ਤੇ?
ਲੋਨ ਹੋ ਜੂ ਦੋਨਾਂ ਤੇ।
ਹਾਂ, ਦੋਨਾਂ ਤੇ ਲੋਨ ਹੋ ਜੂ। ਤੇ ਜੇ ਤੁਹਾਡੇ ਲਈ ਵੀ ਕੋਈ ਪੁਰਾਣਾ ਟਰੈਕਟਰ ਹੈ, ਵਿੱਚ ਵੀ ਬਾਈ ਕੱਟ ਲੂਗਾ, ਐਡਜਸਟਮੈਂਟ ਕਰ ਲੂਗਾ।
ਕੱਟ ਲਾਂਗੇ।
ਤੇ ਕਰੋ ਨੰਬਰ ਡਾਇਲ।